ਸਮੇਂ ਦੀਆਂ ਸਰਕਾਰਾਂ ਨੇ, ਜਿਹੜੇ ਉਸ ਟਾਈਮ ਦੇ ਰਾਜੇ ਸੀਗੇ, ਤਸੀਹੇ ਦਿੱਤੇ ਲੋਕਾਂ ਦੀ ਖਾਤਰ। ਉਹ ਇਹੋ ਜਿਹੇ ਜੇਠ ਦੇ ਮਹੀਨੇ ਦੇ ਵਿੱਚ ਤਪਦੀ ਤਵੀ ਦੇ ਉੱਤੇ ਬਿਠਾ ਕੇ ਉਹਨਾਂ ਨੂੰ ਗਰਮ ਰੇਤਾ ਉਹਨਾਂ ਦੇ ਸਿਰ ਦੇ ਵਿੱਚ ਪਾਇਆ, ਪਰ ਉਹਨਾਂ ਨੇ ਫੇਰ ਵੀ ਲੋਕਾਂ ਵਾਸਤੇ ਲੜੇ, ਲੋਕਾਂ ਵਾਸਤੇ ਸ਼ਹੀਦੀ ਪਾਈ। ਉਸੇ ਸਮੇਂ ਜੋ ਮਤਲਬ ਹੋਈ ਗੱਲਬਾਤ, ਉਸ ਤੋਂ ਬਾਅਦ ਵੀ ਅੱਜ ਤੱਕ ਇਹ ਜਿਹੜੇ ਜ਼ਾਲਮ ਸਰਕਾਰਾਂ ਨੇ ਉਸੇ ਲੀਹ ਦੇ ਉੱਤੇ ਚੱਲੀਆਂ ਹੋਈਆਂ ਨੇ, ਤੇ ਆਪਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਰਾਹ ਦੇ ਉੱਤੇ ਚੱਲੇ ਹੋਏ ਹਾਂ, ਕਿਉਂਕਿ ਅਸੀਂ ਉਹਨਾਂ ਦੀ ਸ਼ਹੀਦੀ ਦੇ ਤਾਂ ਬਿਲਕੁਲ ਕਣ ਬਰਾਬਰ ਵੀ ਨਹੀਂ ਹੈਗੇ, ਕਿਉਂਕਿ ਉਹ ਦੁਨੀਆ ਦੇ ਵਿੱਚ ਜੋ ਉਹਨਾਂ ਨੇ ਕੁਰਬਾਨੀ ਕੀਤੀ ਸੀਗੀ ਉਹ ਲਾਮਿਸਾਲ ਸੀਗੀ। ਨਾ ਇਹੋ ਜਿਹੀ ਕੁਰਬਾਨੀ ਅੱਜ ਤੱਕ ਹੋਈ ਆ ਤੇ ਨਾ ਹੋਵੇ। ਪਰ ਆਪਾਂ ਲੋਕ ਜੋ ਇਹ ਜਥੇਬੰਦੀ ਬਣੀ ਹੋਈ ਆ, ਜਿੰਨੇ ਵੀ ਲੋਕ ਦੁਨੀਆ ਦੇ ਉੱਤੇ ਆਮ ਲੋਕਾਂ, ਕਿਰਤੀ ਲੋਕਾਂ ਵਾਸਤੇ ਲੜੇ ਨੇ, ਉਹਨਾਂ ਦੇ ਸਿਧਾਂਤਾਂ ਦੇ ਉੱਤੇ ਤੁਹਾਡੀ ਇਹ ਜਥੇਬੰਦੀ ਪਹਿਰਾ ਦਿੰਦੀ ਆਈ ਆ। ਤੇ ਤੁਸੀਂ ਵੀ ਅੱਜ ਉਸੇ ਜੇਠ ਦੇ ਮਹੀਨੇ ਦੇ ਵਿੱਚ ਸਮੇਂ ਦੀ ਸਰਕਾਰ ਦੇ ਖਿਲਾਫ ਅੱਜ ਪਟਿਆਲੇ ਦੀ ਧਰਤੀ ਦੇ ਉੱਤੇ ਤੇ ਪਸਿਆਣੇ ਥਾਣੇ ਦੇ ਅੱਗੇ ਇਨਸਾਫ ਲੈਣ ਦੇ ਲਈ ਉਸੇ ਮਹੀਨੇ ਦੇ ਵਿੱਚ ਬੈਠੇ ਹੋ। ਪਰ ਫਰਕ ਥੋੜ੍ਹਾ ਜਿਹਾ ਇਹ ਹੈਗਾ, ਗਰਮੀ ਜ਼ਰੂਰ ਹੈ ਪਰ ਸੜਕ ਆ ਜਿਹੜੀ ਉਹ ਤਪਦੀ ਆ, ਤੁਹਾਡੇ ਸਿਰਾਂ ਦੇ ਉੱਤੇ ਛਾਂ ਜ਼ਰੂਰ ਹੈਗੀ ਆ। ਪਰ ਜੋ ਉਸ ਟਾਈਮ ਸਰਕਾਰਾਂ ਕਰ ਰਹੀਆਂ ਸੀਗੀਆਂ, ਉਹੀ ਕੰਮ ਉਸ ਸਮੇਂ ਤੋਂ ਲੈ ਕੇ ਅੱਜ ਤੱਕ ਵੀ ਇਹ ਕੰਮ ਹੋ ਰਿਹਾ, ਕਿਉਂਕਿ ਜੋ ਹਰਜਿੰਦਰ ਸਿੰਘ ਆਪਣੇ ਬਲਾਕ ਦਾ ਪ੍ਰਧਾਨ ਆ ਪਟਿਆਲੇ ਬੰਨ ਦਾ, ਉਹ ਲੋਕਾਂ ਵਾਸਤੇ, ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪਣੀ ਜਥੇਬੰਦੀ ਵੱਲੋਂ, ਕਿਉਂਕਿ ਕਈ ਟਾਈਮ ਪਹਿਲਾਂ ਤੋਂ ਉਹ ਦੋਨੇ ਧਿਰਾਂ ਦੇ ਨਾਲ ਆਪਣੀ ਜਥੇਬੰਦੀ ਵੱਲੋਂ ਸੱਦਿਆ ਗਿਆ ਸੀਗਾ ਆਪਣੀ ਜਥੇਬੰਦੀ ਨੂੰ, ਤਾਂ ਆਪਾਂ ਰਾਬਤੇ ਦੇ ਵਿੱਚ ਸੀਗੇ ਤੇ ਉਹਨਾਂ ਨੇ ਗੱਲਬਾਤ ਰਾਹੀਂ ਮਸਲਾ ਹੱਲ ਕਰਨ ਦਾ ਆਪਾਂ ਨੂੰ ਭਰੋਸਾ ਦਿੱਤਾ ਸੀਗਾ, ਕਿਉਂਕਿ ਤਿੰਨ ਮੀਟਿੰਗਾਂ ਦੋਨੋਂ ਪਰਿਵਾਰਾਂ ਨਾਲ ਆਪਣੀਆਂ ਹੋ ਚੁੱਕੀਆਂ ਸੀਗੀਆਂ। ਤੇ ਆਪਾਂ ਇਸੇ ਵਿਸ਼ਵਾਸ ਦੇ ਨਾਲ ਕਿ ਇਹ ਦੋਨੇ ਧਿਰਾਂ ਆਪਣੇ ਘਰਾਂ ਆਰਾਮ ਨਾਲ ਬਸਣਗੀਆਂ, ਜਿਹੜਾ ਮਸਲਾ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਇਹਨੂੰ, ਕਿਉਂਕਿ ਆਪਾਂ ਨੂੰ ਦੋਨੇ ਧਿਰਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਅਸੀਂ ਬੈਠ ਕੇ ਇਸ ਨੂੰ ਨਿਬੇੜ ਲਾਂਗੇ। ਪਰ ਜਦੋਂ ਤੇਰਾਂ ਫਰਵਰੀ ਨੂੰ ਇਸ ਪਰਿਵਾਰ ਨੇ, ਜੋ ਮੈਡਮ ਜਸਬੀਰ ਕੌਰ ਦਾ ਪਰਿਵਾਰ ਆ, ਉਹਨਾਂ ਨੇ ਵਧੀਕੀ ਕੀਤੀ, ਇੱਕ ਮਕਾਨ ਨੂੰ ਢਾਉਣ ਲੱਗ ਗਏ, ਕਿਉਂਕਿ ਆਪਣੀ ਜਥੇਬੰਦੀ ਦਾ ਅਸੂਲ ਆ, ਮਕਾਨ ਗਰੀਬ ਦਾ ਹੋਵੇ, ਅਮੀਰ ਦਾ ਹੋਵੇ, ਕਿਉਂਕਿ ਆਪਾਂ ਕਿਸੇ ਦੇ ਸਿਰ ਤੋਂ ਛੱਤ ਆ ਜਿਹੜੀ ਉਹ ਜਾਣ ਨਹੀਂ ਦੇਣੀ, ਆਪਣੇ ਉੱਤੇ ਜਿੰਨਾ ਮਰਜ਼ੀ ਤਸ਼ੱਦਦ ਹੋਵੇ। ਜਦੋਂ ਆਪਣੀ ਜਥੇਬੰਦੀ ਕੋਲੇ ਗੱਲ ਪਹੁੰਚੀ ਕਿ ਉਹ ਮਕਾਨ ਢਾਹ ਰਹੇ ਨੇ ਤੇ ਨਾਲ ਤੀਹ ਚਾਲੀ ਗੁੰਡੇ ਨੇ, ਤਾਂ ਆਪਣੇ ਪ੍ਰਧਾਨ ਜੀ ਦੀ ਡਿਊਟੀ ਲੱਗੀ, ਉਹ ਵੀ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਉੱਥੇ ਮੌਕੇ ਤੇ ਪਹੁੰਚਿਆ। ਜਦੋਂ ਪਹੁੰਚਿਆ ਉਹ, ਤਾਂ ਉਹਨਾਂ ਨੇ ਗੱਲਬਾਤ ਕੀਤੀ ਮੈਡਮ ਜਸਵੀਰ ਕੌਰ ਨਾਲ ਕਿ ਤੁਸੀਂ ਤਾਂ ਇਹ ਕੀ ਕੰਮ ਕੀਤਾ ਹੈ ਕਿ ਪਹਿਲਾਂ ਤਾਂ ਬੈਠ ਕੇ ਤੁਸੀਂ ਸਮਝੌਤੇ ਦੀ ਗੱਲ ਕਰਦੇ ਸੀਗੇ, ਤੁਸੀਂ ਤਾਂ ਅਗਲੇ ਦਾ ਆਸ਼ੀਆਨਾ ਹੀ ਢਾਹ ਤਿਆ ਤੇ ਇੱਥੇ ਗੁੰਡਾਗਰਦੀ ਕਰ ਰਹੇ ਹੋ। ਤਾਂ ਉਹਨਾਂ ਨੇ ਪ੍ਰਧਾਨ ਜੀ ਨੂੰ ਮਾਰ ਦੇਣ ਦੀ ਨੀਤ ਨਾਲ ਉਹਨਾਂ ਨੇ ਆਖਿਆ ਵੀ ਉੱਥੇ ਕਿ ਅਸੀਂ ਤੈਨੂੰ ਪ੍ਰਧਾਨਗੀ ਦੇ ਕੇ ਭੇਜਾਂਗੇ। ਤਾਂ ਨਾਲ ਦੀ ਨਾਲ ਉਹ ਮੁੰਡੇ ਨੇ ਉਹਦੇ ਨੇ ਉਹਨਾਂ ਦੇ ਸਿਰ ਦੇ ਉੱਤੇ ਵਾਰ ਕੀਤਾ। ਚਲੋ ਵਾਹਿਗੁਰੂ ਦੀ ਕਿਰਪਾ ਨਾਲ ਉਹ ਬਚ ਗਿਆ, ਨਹੀਂ ਮਰਨ ਦੇ ਵਿੱਚ ਕੋਈ ਕਸਰ ਨਹੀਂ ਰਹੀ ਸੀਗੀ। ਤੇ ਉਸ ਗੱਲ ਨੂੰ ਆਪਾਂ ਜਦੋਂ ਜਥੇਬੰਦੀ ਵੱਲੋਂ ਵੀ ਪੁਲਿਸ ਪ੍ਰਸ਼ਾਸਨ ਤੱਕ ਗੱਲ ਕੀਤੀ ਆ, ਤਾਂ ਇਹਨਾਂ ਨੇ ਵਿਸ਼ਵਾਸ ਦਿਵਾਇਆ ਸੀਗਾ ਕਿ ਜਿਹੜਾ ਵੀ ਉਹਨਾਂ ਤੇ ਕਾਰਵਾਈ ਬਣਦੀ ਅਸੀਂ ਕਰਾਂਗੇ। ਪਰ ਉਸ ਤੋਂ ਬਾਅਦ ਇਹਨਾਂ ਨੇ ਕੋਈ ਗੱਲਬਾਤ ਨਹੀਂ ਕੀਤੀ। ਤੇ ਆਪਾਂ ਵੀਹ ਮਾਰਚ ਨੂੰ ਇੱਥੇ ਇਸੇ ਜਗ੍ਹਾ ਦੇ ਉੱਤੇ ਜਦੋਂ ਧਰਨਾ ਲਾਇਆ ਤੇ ਇਹਨਾਂ ਨੇ ਆਪਣੇ ਨਾਲ ਵਿਸ਼ਵਾਸ ਕੀਤਾ ਸੀਗਾ ਕਿ ਜੋ ਵੀ ਧਾਰਾਵਾਂ ਬਣਦੀਆਂ ਨੇ ਅਸੀਂ ਉਹਨਾਂ ਦੇ ਵਿੱਚ ਵਾਧਾ ਕਰਾਂਗੇ, ਪਰ ਆਪਣੇ ਨਾਲ ਫੇਰ ਦੁਬਾਰਾ ਇਹਨਾਂ ਨੇ ਵਿਸ਼ਵਾਸਘਾਤ ਕੀਤਾ। ਜਿਹੜੀ ਧਾਰਾ ਬਣਦੀ ਸੀਗੀ ਚਾਰ ਸੌ ਬਵੰਜਾ ਤੇ ਤਿੰਨ ਸੌ ਸੱਤ, ਉਸ ਦੀ ਬਜਾਏ ਇਹਨਾਂ ਨੇ ਚਾਰ ਸੌ ਸੰਤਾਲੀ ਤੇ ਤਿੰਨ ਸੌ ਪੱਚੀ ਧਾਰਾ ਜਿਹੜੀ ਉਹ ਲਾਈ ਇਹਨਾਂ ਨੇ। ਤੇ ਜਦੋਂ ਆਪਣੇ ਕੋਲ ਗੱਲ ਪਹੁੰਚਦੀ ਆ ਕਿ ਇਹਨਾਂ ਨੇ ਧਾਰਾ ਜਿਹੜੀਆਂ ਆਪਣੇ ਨਾਲ ਵਾਅਦਾ ਕੀਤਾ ਸੀਗਾ ਉਸ ਦੇ ਉੱਤੇ ਇਹਨਾਂ ਨੇ ਆਪਣੇ ਨਾਲ ਬਹੁਤ ਜ਼ਿਆਦਾ ਬੇਇਨਸਾਫੀ ਕੀਤੀ ਆ ਤੇ ਵਾਅਦਾ ਖਿਲਾਫੀ ਕੀਤੀ ਆ, ਤਾਂ ਦੁਬਾਰਾ ਫੇਰ ਅਸੀਂ ਇਹਨਾਂ ਨਾਲ ਸੰਪਰਕ ਕੀਤੇ ਤੇ ਲਾਰੇ ਲੱਪਿਆਂ 'ਚ ਰੱਖਿਆ। ਉਸ ਤੋਂ ਬਾਅਦ ਡਾਕਟਰ ਸੀਗਾ ਜਿਹੜਾ ਜਿਸ ਨੇ ਹਰਜਿੰਦਰ ਸਿੰਘ ਦਾ ਇਲਾਜ ਕੀਤਾ ਸੀਗਾ, ਉਸ ਨੇ ਵੀ ਪੂਰਾ ਦੂਜੀ ਪਾਰਟੀ ਦਾ ਸਾਥ ਦਿੱਤਾ, ਕਿਉਂਕਿ ਜਦੋਂ ਆਪਾਂ ਉਹਨਾਂ ਕੋਲੋਂ ਸੀਟੀ ਸਕੈਨ ਦੀ ਰਿਪੋਰਟ ਲੈਣ ਗਏ, ਉਹ ਵੀ ਇਹਨਾਂ ਨੇ ਦੇਣ ਤੋਂ ਇਨਕਾਰੀ ਕੀਤੀ ਡਾਕਟਰਾਂ ਨੇ, ਕਿਉਂਕਿ ਉਹ ਦੂਜੀ ਪਾਰਟੀ ਦਾ ਪੱਖ ਪੂਰ ਰਹੇ ਸੀਗੇ। ਤੇ ਜਦੋਂ ਬਲਾਕ ਵੱਲੋਂ ਜ਼ਿਲ੍ਹੇ ਕੋਲੇ ਗੱਲ ਪਹੁੰਚੀ ਕਿ ਸਾਨੂੰ ਤਾਂ ਉਹ, ਕਿਉਂਕਿ ਪ੍ਰਧਾਨ ਜੀ ਦਿੱਕਤ ਮਹਿਸੂਸ ਕਰ ਰਹੇ ਨੇ, ਇੱਕ ਦਿਨ ਚੱਕਰ ਆ ਕੇ ਗਿਰੇ ਵੀ ਉਹ, ਕਿ ਜਿਹੜੀ ਇਹ ਸੱਟ ਆ ਵੀ ਮੈਨੂੰ ਖਤਰਾ ਲੱਗਦਾ ਇਸ ਤੋਂ ਵੀ ਕਿਤੇ ਮੇਰੇ ਨਾਲ ਕੋਈ ਹੋਰ ਵਧੀਕੀ ਨਾ ਹੋ ਜਾਵੇ, ਵੀ ਆਪਾਂ ਇਸ ਦਾ ਇਲਾਜ ਕਰਾਉਣਾ, ਦੁਬਾਰਾ ਫੇਰ ਸਿਰ ਦੀਆਂ ਰਿਪੋਰਟਾਂ ਕਰਾਉਣੀਆਂ ਨੇ। ਪਰ ਡਾਕਟਰ ਨੇ ਵੀ ਉਸ ਰਿਪੋਰਟ ਨੂੰ ਦੁਬਾਰਾ ਕਰਾਉਣ ਵਾਸਤੇ ਸੀਟੀ ਸਕੈਨ ਲਿਖਣ ਤੱਕ ਦੀ ਵੀ ਮਨਜ਼ੂਰੀ ਨਹੀਂ ਦਿੱਤੀ। ਤੇ ਉਸ ਤੋਂ ਬਾਅਦ ਸੂਬਾ ਪ੍ਰਧਾਨ ਜੀ ਨੇ ਮੀਟਿੰਗ ਕਰਨ ਆਉਣਾ ਸੀਗਾ ਪਟਿਆਲੇ, ਉਹਨਾਂ ਨੇ ਮੀਟਿੰਗ ਕੀਤੀ, ਉੱਥੇ ਵੀ ਅਸੀਂ ਗੱਲਬਾਤ ਰੱਖੀ, ਪੂਰੇ ਜ਼ਿਲ੍ਹੇ ਦੀ ਮੀਟਿੰਗ ਹੋਈ, ਉਸ ਦੇ ਵਿੱਚ ਪਾਸ ਕੀਤਾ ਆਪਾਂ ਕਿ ਜਿਹੜਾ ਡਾਕਟਰ ਆ ਪਹਿਲਾਂ ਤਾਂ ਉਸ ਨੂੰ ਮਿਲਿਆ ਜਾਵੇ, ਜੇ ਉਹ ਨਹੀਂ ਉਹ ਕਰਦਾ ਫਿਰ ਆਪਾਂ ਹਸਪਤਾਲ ਦੇ ਅੱਗੇ ਧਰਨਾ ਲਾਵਾਂਗੇ। ਤਾਂ ਆਪਣੀ ਪੂਰੀ ਜ਼ਿਲ੍ਹਾ ਟੀਮ ਉਸ ਅਮਰ ਹਸਪਤਾਲ ਦੇ ਵਿੱਚ ਗਈ। ਉਹਨਾਂ ਨੇ ਜਦੋਂ ਜ਼ਿਲ੍ਹਾ ਟੀਮ ਪਹੁੰਚੀ, ਉਹਨਾਂ ਨਾਲ ਗੱਲਬਾਤ ਕੀਤੀ, ਤਾਂ ਨਾਲ ਦੀ ਨਾਲ ਆਪਾਂ ਨੂੰ ਰਿਪੋਰਟ ਆਪਣੇ ਹੱਥ ਤੇ ਰੱਖਤੀ। ਤੇ ਰਿਪੋਰਟ ਕਰਾਉਣ ਤੋਂ ਬਾਅਦ ਆਪਾਂ ਦੁਬਾਰਾ ਪ੍ਰਧਾਨ ਜੀ ਦਾ ਸੀਟੀ ਸਕੈਨ ਵੀ ਕਰਾਇਆ, ਉਹ ਰਿਪੋਰਟ ਵੀ ਆਪਣੇ ਕੋਲ ਆ ਗਈ। ਉਹਦੇ ਵਿੱਚ ਪ੍ਰਧਾਨ ਜੀ ਦੀਆਂ ਹੱਡੀਆਂ ਫ੍ਰੈਕਚਰ ਹੋਈਆਂ ਵੀਆਂ ਨੇ ਤੇ ਅੱਜ ਵੀ ਉਹ ਫ੍ਰੈਕਚਰ ਨੇ, ਹਲੇ ਥੋੜ੍ਹੀ ਬਹੁਤੀ ਹਾਲਤ 'ਚ ਫਰਕ ਪਿਆ ਹੋਊਗਾ। ਤੇ ਉਸ ਤੋਂ ਬਾਅਦ ਅਸੀਂ ਨਾਲ ਦੀ ਨਾਲ ਉੱਥੋਂ ਹਸਪਤਾਲ ਦੇ ਵਿੱਚੋਂ ਰਿਪੋਰਟ ਲੈਣ ਤੋਂ ਬਾਅਦ ਪਸਿਆਣੇ ਥਾਣੇ ਦੇ ਵਿੱਚ ਐਸ ਐਚ ਓ ਸਾਹਿਬ ਨਾਲ ਗੱਲ ਕੀਤੀ ਕਿ ਇਹ ਚੀਜ਼ ਆ ਜਿਹੜੀ ਤੁਸੀਂ ਬਹੁਤ ਸਾਡੇ ਨਾਲ ਬੇਇਨਸਾਫੀ ਕੀਤੀ ਆ, ਧੱਕਾ ਕੀਤਾ ਤੁਸੀਂ ਨੇ, ਕਿ ਧਾਰਾਵਾਂ ਨੇ ਜਿਹੜੀਆਂ ਇਹਦੇ ਤੇ ਇਹ ਬਣਦੀਆਂ ਨੇ। ਅਸੀਂ ਸਾਰੀ ਜ਼ਿਲ੍ਹਾ ਟੀਮ ਨੇ ਵੀ ਵਕੀਲਾਂ ਨਾਲ ਵੀ ਰਾਏ ਕੀਤੀ ਹੈ ਤੇ ਸੂਬੇ ਨਾਲ ਵੀ ਰਾਏ ਕੀਤੀ ਆ ਕਿ ਇਸ ਦੇ ਉੱਤੇ ਤਿੰਨ ਸੌ ਸੱਤ ਧਾਰਾ ਤੇ ਚਾਰ ਸੌ ਬਵੰਜਾ ਧਾਰਾ ਬਣਦੀ ਆ। ਤਾਂ ਐਸ ਐਚ ਓ ਸਾਹਿਬ ਨੇ ਉਸ ਟਾਈਮ ਆਪਣੀ ਬੇਵਸੀ ਪ੍ਰਗਟ ਕੀਤੀ ਆਪਣੇ ਕੋਲ ਕਿ ਜਿਹੜੀ ਮੇਰੇ ਹੱਥ 'ਚ ਸੀਗਾ, ਮੈਂ ਇੰਨੀਆਂ ਕੁ ਧਾਰਾਵਾਂ ਵਾਧਾ ਕਰ ਸਕਦਾ ਸੀਗਾ, ਇਸ ਤੋਂ ਬਾਅਦ ਹੁਣ ਮੇਰੇ ਹੱਥ ਵੱਸ ਕੁਛ ਨਹੀਂ ਹੈਗਾ, ਇਸ ਨੂੰ ਮੇਰੇ ਤੋਂ ਉੱਪਰ ਦੇ ਲੈਵਲ ਦੇ ਅਧਿਕਾਰੀ ਨੇ ਜਿਹੜੇ ਉਹ ਵਾਧਾ ਕਰ ਸਕਦੇ ਨੇ। ਤਾਂ ਆਪਾਂ ਨੇ ਦੋ ਟੁੱਕ ਗੱਲ ਕੀਤੀ ਐਸ ਐਚ ਓ ਸਾਹਿਬ ਨਾਲ ਕਿ ਤੁਸੀਂ ਨਹੀਂ ਕਰ ਸਕਦੇ, ਚਾਹੇ ਤੁਹਾਡਾ ਉੱਪਰਲਾ ਕੋਈ ਵੀ ਅਧਿਕਾਰੀ ਆ ਜਿਹੜਾ ਉਹ ਇਸ ਜੁਰਮ ਦੇ ਵਿੱਚ ਵਾਧਾ ਕਰੇ, ਤਾਂ ਨਹੀਂ ਅਸੀਂ ਪਰਸੋਂ ਨੂੰ, ਮਤਲਬ ਉਸ ਤੋਂ ਤੀਜੇ ਦਿਨ, ਆਪਾਂ ਨੂੰ ਅੱਜ ਚੌਥਾ ਦਿਨ ਹੋ ਗਿਆ, ਆਪਾਂ ਐਲਾਨ ਕਰਕੇ ਬਕਾਇਦਾ ਇੱਥੋਂ ਥਾਣੇ ਦੇ ਅੱਗੇ ਨਾਅਰੇਬਾਜ਼ੀ ਕਰਕੇ ਧਰਨੇ ਦਾ ਲਿਖਿਆ ਵੀ ਅਸੀਂ ਇੱਥੇ ਥਾਣੇ ਦੇ ਅੱਗੇ ਧਰਨਾ ਲਾਵਾਂਗੇ। ਤਾਂ ਉਸ ਦਿਨ ਤੋਂ ਬਾਅਦ ਆਪਣਾ ਇਹ ਧਰਨਾ ਲਗਾਤਾਰ ਚੱਲ ਰਿਹਾ ਹੈ। ਲਗਾਤਾਰ ਤਿੰਨ ਦਿਨ ਧਰਨੇ ਦੇ ਉੱਤੇ ਤੁਸੀਂ ਬੈਠੇ, ਆਪਾਂ ਨੇ ਕੋਈ ਥਾਣੇ ਦਾ ਗੇਟ ਨਹੀਂ ਘੇਰਿਆ, ਕੋਈ ਗੱਲਬਾਤ ਨਹੀਂ ਇਹੋ ਜਿਹੀ ਕਰੀ। ਤਾਂ ਇਹਨਾਂ ਦੇ ਉੱਤੇ ਕਹਿਣਾ ਜਿਵੇਂ ਕੰਨ ਤੇ ਜੂੰ ਨਹੀਂ ਸਰਕਦੀ, ਇਸ ਤਰ੍ਹਾਂ ਪ੍ਰਸ਼ਾਸਨ ਤੇ ਕੋਈ ਜੂੰ ਨਹੀਂ ਸਰਕੀ। ਤੇ ਬਕਾਇਦਾ ਕੱਲ੍ਹ ਆਪਾਂ ਐਲਾਨ ਕੀਤਾ ਕਿ ਕੱਲ੍ਹ ਨੂੰ ਅਸੀਂ ਥਾਣੇ ਦਾ ਗੇਟ ਬੰਦ ਕਰਾਂਗੇ, ਇਹਦਾ ਘਿਰਾਓ ਕਰਾਂਗੇ। ਅੱਜ ਆਪਾਂ ਵੱਡਾ ਇਕੱਠ ਕਰਕੇ ਜ਼ਿਲ੍ਹੇ ਦਾ ਤੇ ਨਾਲ ਕੁਛ ਆਪਣੇ ਸੰਗਰੂਰ ਤੋਂ ਵੀ ਸਾਥੀ ਆਏ ਨੇ, ਆਪਾਂ ਗੇਟ ਘੇਰਿਆ ਤੁਹਾਡੇ ਸਾਹਮਣੇ ਹੀ। ਅੱਜ ਜਦੋਂ ਤਿੰਨ ਦਿਨ ਆਰਾਮ ਨਾਲ ਸਾਈਡ ਤੇ ਬੈਠੇ ਰਹੇ ਆ, ਕੋਈ ਸੁਣਵਾਈ ਨਹੀਂ ਹੋਈ ਤੁਹਾਡੀ। ਅੱਜ ਗੇਟ ਦੇ ਅੱਗੇ ਗਏ ਆ ਤਾਂ ਨਾਲ ਦੀ ਨਾਲ ਵੱਡੇ ਅਧਿਕਾਰੀ ਇੱਥੇ ਪਹੁੰਚ ਚੁੱਕੇ ਨੇ। ਸੋ ਭਰਾਵੋ, ਇਹ ਗੱਲ ਕਰਨ ਦਾ ਮੇਰਾ ਮਤਲਬ ਇਹ ਸੀਗਾ ਕਿ ਤੁਸੀਂ ਆਪਣੀ ਤਾਕਤ ਨੂੰ ਪਛਾਣੋ। ਜਿਹੜੀ ਤੁਹਾਡੇ ਕੋਲ ਤਾਕਤ ਆ, ਨਾ ਉਹ ਵੋਟਾਂ ਦੇ ਵਿੱਚ ਆ, ਨਾ ਕਿਸੇ ਸਰਕਾਰ ਕੋਲ ਆ, ਨਾ ਕਿਸੇ ਪ੍ਰਸ਼ਾਸਨ ਕੋਲ ਆ। ਇਹ ਸਾਰੇ ਕਾਰਪੋਰੇਟਾਂ ਦੇ ਬੰਨੇ ਹੋਏ ਨੇ। ਤੁਸੀਂ ਕਿਰਤੀ ਲੋਕ ਕਿਸੇ ਦੇ ਨਹੀਂ ਬੰਨੇ ਹੋਏ। ਤੁਸੀਂ ਜਦੋਂ ਜ਼ੁਲਮ ਹੋਊਗਾ, ਇਕੱਠੇ ਹੋਵੋਗੇ ਤਾਂ ਤੁਹਾਡੀ ਆਵਾਜ਼ ਜ਼ਰੂਰ ਸੁਣੀ ਜਾਊਗੀ। ਜੇ ਜ਼ੁਲਮ ਹੁੰਦੇ ਤੇ ਹੋਏ ਵੀ ਇਕੱਠੇ ਨਹੀਂ ਹੋ ਸਕਦੇ, ਚਾਹੇ ਅੱਜ ਤੱਕ ਹੁਣ ਆਪਾਂ ਦੇਖਿਆ ਕਿ ਜਦੋਂ ਤੁਸੀਂ ਕਿਸੇ ਜ਼ੁਲਮ ਦੇ ਖਿਲਾਫ ਪਟਿਆਲੇ ਸ਼ਹਿਰ ਦੇ ਅੰਦਰ ਇਕੱਠ ਕਰਦੇ ਹੋ ਜਾਂ ਬਾਦਲਾਂ ਦੀ ਕੋਠੀ ਅੱਗੇ ਜਾਂਦੇ ਹੋ ਜਾਂ ਚੰਡੀਗੜ੍ਹ ਜਾਂਦੇ ਹੋ, ਤਾਂ ਤੁਹਾਡੇ ਤੇ ਬਿਨਾਂ ਕੋਈ ਜੁਰਮ ਕਰੇ ਤੇ ਵੱਡੇ ਵੱਡੇ ਤਿੰਨ ਸੌ ਸੱਤ ਤੱਕ ਦੇ ਪਰਚੇ ਆਪਣੇ ਸੂਬੇ ਦੇ ਆਗੂਆਂ ਤੱਕ ਹੋਏ ਵੀ ਨੇ। ਉੱਥੇ ਨਾ ਕੋਈ ਡਾਕਟਰਾਂ ਦੀ ਓਪੀਨੀਅਨ ਲਈ ਜਾਂਦੀ ਆ, ਨਾ ਕੋਈ ਲੀਗਲ ਡਾਕੂਮੈਂਟ ਹੁੰਦਾ। ਸਿਰਫ ਜਿਵੇਂ ਅੱਜ ਆਪਾਂ ਬੈਠੇ ਆ, ਇਸ ਤਰ੍ਹਾਂ ਬੈਠਿਆਂ ਦੇ ਉੱਤੇ ਹੀ ਐਡੇ ਐਡੇ ਧਾਰਾਵਾਂ ਲਾ ਕੇ ਆਪਾਂ ਨੂੰ ਦੂਜੇ ਦਿਨ ਅਰੈਸਟ ਕਰਨ ਦੀਆਂ ਵੀ ਤਿਆਰੀਆਂ ਹੋ ਜਾਂਦੀਆਂ ਨੇ, ਅਰੈਸਟ ਤੱਕ ਕਰ ਲੈਂਦੇ ਨੇ। ਤੇ ਆਪਣੇ ਆਮ ਲੋਕਾਂ ਨਾਲ ਜਦੋਂ ਆਪਾਂ ਨੂੰ ਜਾਨ ਤੋਂ ਮਾਰਨ ਤੱਕ ਦੀ ਨੌਬਤ ਆ ਜਾਂਦੀ ਆ, ਇਹ ਅਧਿਕਾਰੀ, ਪ੍ਰਸ਼ਾਸਨ, ਸਰਕਾਰਾਂ ਬਿਲਕੁਲ ਬੌਲੀਆਂ ਹੋ ਜਾਂਦੀਆਂ ਨੇ। ਤੇ ਜਦੋਂ ਤੁਸੀਂ ਦੁਬਾਰਾ ਉਸ ਜ਼ੁਲਮ ਦੇ ਖਿਲਾਫ ਇਕੱਠੇ ਹੋ ਕੇ ਜਿਸ ਤਰ੍ਹਾਂ ਅੱਜ ਆਏ ਹੋ, ਤਾਂ ਇਹਨਾਂ ਦੇ ਕੰਨਾਂ ਦੇ ਪਰਦੇ ਨੇ ਜਿਹੜੇ ਖੁੱਲ੍ਹਦੇ ਨੇ। ਨਹੀਂ, ਇਹ ਜਿੰਨੇ ਵੀ ਕੁਰਸੀਆਂ ਦੇ ਉੱਤੇ ਹਾਕਮ ਬੈਠੇ ਨੇ, ਇਹ ਗੂੰਗੇ ਬੌਲੇ ਨੇ। ਇਸ ਦੀਆਂ ਮਿਸਾਲਾਂ ਅਸੀਂ ਸਵੇਰ ਤੋਂ ਹੀ ਸੁਣ ਰਹੇ ਹਾਂ। ਤੁਹਾਨੂੰ ਜੋ ਕੰਗਣਾ ਰਣੌਤ ਵਾਲੀ ਘਟਨਾ ਹੋਈ ਆ, ਉਹਦੇ ਬਾਰੇ ਵੀ ਆਪਣੇ ਆਗੂਆਂ ਨੇ ਬਹੁਤ ਦੱਸ ਚੁੱਕੇ ਆ। ਤੇ ਪਹਿਲਾਂ ਵੀ ਆਪਣੀ ਜਥੇਬੰਦੀ ਕਹਿੰਦੀ ਆ ਵੀ ਵੋਟਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਇਹ ਅੱਜ ਮੋਦੀ ਨੇ ਦੂਜੀ ਤੀਜੀ ਵਾਰੀ ਸਿੱਧ ਕਰਤਿਆ, ਕਿਉਂਕਿ ਵੋਟਾਂ ਨਾਲ ਜਿਹੜੇ ਜਿੱਤੇ ਵੇ ਨੇ ਮੰਤਰੀ, ਉਹਨਾਂ ਨੂੰ ਨਹੀਂ ਬਣਾਉਂਦੇ, ਮੰਤਰੀ ਬਣਾਉਂਦੇ ਨੇ ਇਹ ਆਪਣੇ ਚਹੇਤਿਆਂ ਨੂੰ, ਜਿਹੜਿਆਂ ਨੂੰ ਪਤਾ ਹੈ ਕਿ ਲੋਕਾਂ ਨੂੰ ਕਿਵੇਂ ਲੁੱਟਣਾ, ਕਿਵੇਂ ਕੁੱਟਣਾ, ਕਿਵੇਂ ਅਸੀਂ ਆਪਣੇ ਕਾਰਪੋਰੇਟ ਸਰਤਾਜਾਂ ਦੀਆਂ ਜੇਬਾਂ ਭਰਨੀਆਂ ਨੇ। ਉਹੋ ਜਿਹੇ ਰਵਨੀਤ ਬਿੱਟੂ ਵਰਗਿਆਂ ਨੂੰ, ਇਹ ਹਾਰੇ ਹੋਏ ਉਮੀਦਵਾਰਾਂ ਨੂੰ ਮੰਤਰੀ ਪਦ ਦਿੰਦੇ ਨੇ। ਤੇ ਇੱਕ ਹੋਰ, ਤੁਸੀਂ ਕਿਸੇ ਨਾਲ ਵੀ ਜਿਹੜੀਆਂ ਧਾਰਾਵਾਂ ਦੀਆਂ ਗੱਲਾਂ ਕਰਦੇ ਨੇ ਸਾਡੇ ਨਾਲ, ਕੋਈ ਵੀ ਬੰਦਾ, ਆਮ ਬੰਦਾ ਕਿਸੇ ਪੈਸੇ ਟੁੱਕਰ ਦੀ ਜਾਂ ਗੱਲਬਾਤ ਰਾਹੀਂ ਕੋਈ ਹੇਰਾਫੇਰੀ ਕਰ ਲਵੇ, ਤੁਹਾਡੇ ਤੇ ਚਾਰ ਸੌ ਵੀਹ ਦਾ ਪਰਚਾ ਦਰਜ ਕਰ ਦਿੰਦੇ ਨੇ। ਤੇ ਜਿਹੜੇ ਲੋਕ ਇੱਕ ਅੱਧੇ ਨਾਲ ਨਹੀਂ, ਜਿਹੜੇ ਬੰਦੇ ਲੱਖਾਂ ਨਾਲ ਠੱਗੀ ਕਰਦੇ ਨੇ, ਉਹਨਾਂ ਨੂੰ ਐਮ ਐਲ ਏ ਬਣਾਉਂਦੇ ਨੇ। ਜਿਹੜੇ ਵੀਹ ਤੀਹ ਲੱਖ ਬੰਦਿਆਂ ਨਾਲ ਠੱਗੀ ਕਰਦੇ ਨੇ, ਉਹਨਾਂ ਨੂੰ ਐਮ ਪੀ ਬਣਾਉਂਦੇ ਨੇ। ਤੇ ਜਿਹੜੇ ਇੱਕ ਸੌ ਚਾਲੀ ਕਰੋੜ ਦੀ ਆਬਾਦੀ ਨਾਲ ਠੱਗੀ ਕਰਦੇ ਨੇ, ਉਹਨਾਂ ਨੂੰ, ਮੋਦੀ ਵਰਗਿਆਂ ਨੂੰ ਪ੍ਰਧਾਨ ਮੰਤਰੀ ਦੀ ਕੁਰਸੀ ਮਿਲਦੀ ਆ। ਤੇ ਇਹ ਗੱਲਾਂ ਕਰਦੇ ਨੇ ਕਿ ਇਹ ਲੋਕਤੰਤਰ ਆ। ਇਹ ਕੁਰਸੀਆਂ ਮਿਲਦੀਆਂ ਕਿਵੇਂ ਨੇ? ਇਹ ਚਾਰ ਸੌ ਵੀਹ ਦਾ ਮਤਲਬ ਕੀ ਆ? ਤੁਸੀਂ ਹੇਰਾਫੇਰੀ ਕਰਦੇ ਹੋ ਤਾਂ ਚਾਰ ਸੌ ਵੀਹ ਆ। ਹੁਣ ਮੋਦੀ ਨੇ ਪਿੱਛੇ ਪੂਰੇ ਦੇਸ਼ ਨਾਲ ਜਦੋਂ ਚੌਦਾਂ ਦੇ ਵਿੱਚ ਆਏ ਸੀਗਾ, ਇਸ ਨੇ ਵਾਅਦਾ ਕੀਤਾ ਸੀਗਾ ਵੀ ਮੈਂ ਪੰਦਰਾਂ ਪੰਦਰਾਂ ਲੱਖ ਰੁਪਈਆ ਕੱਲੇ ਕੱਲੇ ਬੰਦੇ ਨੂੰ ਦਊਂਗਾ। ਦਿੱਤਾ ਬਾਈ ਕਿਸੇ ਨੂੰ? ਦੋ ਕਰੋੜ ਨੌਕਰੀਆਂ ਕਿਹਾ ਸੀਗਾ ਇਹਨੇ ਵੀ ਹਰੇਕ ਸਾਲ ਦੇ ਕਰੂੰਗਾ ਮੈਂ, ਦਈ ਬਾਈ ਕਿਸੇ ਨੂੰ? ਉਹਨਾਂ ਨੂੰ ਪਰਚਿਆਂ ਦੇ ਵਿੱਚ ਦਰਜ ਹੋਣਾ ਚਾਹੀਦਾ ਜਾਂ ਕੁਰਸੀਆਂ ਤੇ ਹੋਣਾ ਚਾਹੀਦਾ, ਜੇ ਕਾਨੂੰਨ ਆਪਣਾ ਸਾਰਿਆਂ ਵਾਸਤੇ ਇੱਕਸਾਰ ਆ? ਪਰ ਕਾਨੂੰਨ ਸਾਰਿਆਂ ਵਾਸਤੇ ਇੱਕਸਾਰ ਨਹੀਂ ਹੈਗਾ।
ਕਾਨੂੰਨ ਜਦੋਂ ਸੰਘੀ ਘੁੱਟਣੀ ਆ ਤਾਂ ਉਹ ਆਮ ਲੋਕਾਂ ਦੀ ਉਹ ਘੁੱਟੀ ਜਾਂਦੀ ਆ, ਤੇ ਜੇ ਕੋਈ ਟੈਣੀ ਵਰਗਾ ਗੱਡੀਆਂ ਚੜ੍ਹਾ ਕੇ ਉਹਦੇ ਬੇਟੇ ਵਰਗਾ ਤੁਹਾਨੂੰ ਮਾਰ ਤੱਕ ਦਿੰਦਾ, ਤਾਂ ਉਹਦੀ ਪੁਸ਼ਤ ਪਨਾਹੀ ਵਾਸਤੇ ਤੁਹਾਡੇ ਦੇਸ਼ ਦੀ ਜਿਹੜੀ ਕਹਿੰਦੇ ਨੇ ਇਹ ਲੋਕਤੰਤਰ ਆ ਸਾਡਾ ਸਭ ਤੋਂ ਵੱਡਾ, ਤੇ ਤੁਹਾਡੀ ਚੁਣੀ ਹੋਈ ਸਰਕਾਰ ਆ ਜਿਹੜੀ, ਉਸ ਨੂੰ ਬਚਾਉਣ ਵਾਸਤੇ ਤੁਹਾਡੇ ਸਾਹਮਣੇ ਹੀ ਆ ਪੂਰਾ ਹਿੱਲਾ ਵਰਤਿਆ ਉਹਨਾਂ ਨੇ ਅੱਜ ਤੱਕ। ਹੁਣ ਸਰਕਾਰ ਬਦਲੀ ਤੋਂ ਹੀ ਉਹ ਬੰਦਾ ਜਿਹੜਾ ਕੁਰਸੀ ਤੋਂ ਲਿਆ ਨਹੀਂ, ਉਸ ਨੂੰ ਮੰਤਰੀ ਦੀ ਕੁਰਸੀ ਦੇ ਕੇ ਰੱਖੀ ਇਹਨਾਂ ਨੇ, ਤੇ ਦੁਬਾਰਾ ਫੇਰ ਉਹਨਾਂ ਨੂੰ ਚੋਣਾਂ ਲੜਾਈਆਂ, ਤੇ ਚੋਣਾਂ ਦੇ ਵਿੱਚ ਤੁਹਾਡੇ ਲੋਕਾਂ ਨੇ ਉਹਨਾਂ ਨੂੰ ਮੂੰਹ ਤੇ ਚਪੇੜ ਮਾਰੀ ਆ। ਪਰ ਫੇਰ ਵੀ ਇਹ ਲੋਕ ਬਾਜ ਨਹੀਂ ਆਉਂਦੇ ਹਰਕਤਾਂ ਤੋਂ, ਇਹੋ ਜਿਹੀਆਂ ਹਰਕਤਾਂ ਕਰਨ ਤੋਂ ਅਜੇ ਵੀ ਬਿਲਕੁਲ ਵੀ ਇਹਨਾਂ ਨੇ ਪਾਸਾ ਨਹੀਂ ਵੱਟਣਾ। ਪਾਸਾ ਤਾਂ ਵੱਟਣਗੇ ਜਿਵੇਂ ਹੁਣ ਤੁਸੀਂ ਦੇਖਿਆ ਹੀ ਆ, ਕਿੰਨੇ ਲੰਬੇ ਸਮੇਂ ਤੋਂ ਤੁਸੀਂ ਜਥੇਬੰਦੀ ਨਾਲ ਜੁੜੇ ਹੋ। ਪਿੱਛੇ ਜੇ ਇੱਕ ਰਿਪੋਰਟ ਆਈ ਆ, ਉਹਦੇ ਵਿੱਚ ਕੀ ਦੱਸਿਆ ਗਿਆ ਕਿ ਜਿਹੜੇ ਪੰਜਾਬ ਦੇ ਵਿੱਚ ਸਭ ਤੋਂ ਵੱਧ ਤਾਕਤਵਰ ਵਿਅਕਤੀ ਆ, ਉਹ ਤੁਹਾਡਾ ਪੰਜਾਬ ਸੂਬੇ ਦਾ ਮੁੱਖ ਮੰਤਰੀ ਆ, ਤੇ ਦੂਜੇ ਨੰਬਰ ਤੇ ਸਭ ਤੋਂ ਤਾਕਤਵਰ ਵਿਅਕਤੀ ਪੰਜਾਬ ਦੇ ਵਿੱਚ ਜੋਗਿੰਦਰ ਸਿੰਘ ਜੀ ਉਗਰਾਹਾਂ ਨੇ। ਇਹ ਅਸੀਂ ਨਹੀਂ ਕਹਿ ਰਹੇ, ਇਹ ਜਿਹੜੇ ਲੋਕ ਲੋਕਾਂ ਤੋਂ ਪੁੱਛਗਿੱਛ ਕਰਦੇ ਨੇ, ਸਰਕਾਰਾਂ ਦੇ ਨੇ ਜਾਂ ਪ੍ਰਾਈਵੇਟ ਕੰਪਨੀਆਂ ਨੇ, ਉਹ ਦੱਸਦੀਆਂ ਨੇ ਵੀ ਇਹ ਤਾਕਤਵਰ ਕੌਣ ਨੇ। ਤੁਹਾਡੇ ਪ੍ਰਧਾਨ ਨੂੰ ਦੂਜੇ ਨੰਬਰ ਤੇ ਵੀ ਤਾਂ ਰੱਖਣਾ ਪੈ ਗਿਆ ਕਿਉਂਕਿ ਮੁੱਖ ਮੰਤਰੀ ਆ ਜਿਹੜਾ, ਉਹਦੇ ਕੋਲ ਪੁਲਿਸ ਆ, ਪ੍ਰਸ਼ਾਸਨ ਆ, ਸਾਰੀਆਂ ਤਾਕਤਾਂ ਉਹਦੇ ਹੱਥ 'ਚ ਨੇ। ਨਹੀਂ ਆਮ ਲੋਕਾਂ ਦੀ ਗੱਲ 'ਚ ਦੇਖੀਏ ਜੇ ਤੁਹਾਡੇ ਪ੍ਰਧਾਨ ਜੀ ਸਭ ਤੋਂ ਪਹਿਲੇ ਨੰਬਰ ਤੇ ਨੇ। ਉਹ ਹੈ ਕਿਉਂ ਨੇ, ਇਹਦੇ ਤੇ ਜ਼ਰੂਰ ਵਿਚਾਰ ਕਰਿਓ। ਉਹ ਹੈਗੇ ਨੇ ਤੁਹਾਡੇ ਕਰਕੇ, ਕਿਉਂਕਿ ਜਦੋਂ ਵੀ ਪ੍ਰਧਾਨ ਜੀ ਇੱਕ ਆਵਾਜ਼ ਮਾਰਦੇ ਨੇ, ਤੁਸੀਂ ਲੱਖਾਂ ਦਾ ਇਕੱਠ, ਜਿਹੜੇ ਲੋਕਾਂ ਨਾਲ ਧੱਕਾ ਹੁੰਦਾ, ਬੇਇਨਸਾਫੀ ਹੁੰਦੀ ਆ, ਇਕੱਠ ਕਰ ਦਿੰਦੇ ਉਹਨਾਂ ਦੀ ਇੱਕ ਆਵਾਜ਼ ਤੇ। ਇਸੇ ਕਰਕੇ ਉਹ ਤਾਕਤਵਰ ਨੇ। ਤੇ ਅੱਜ ਜਿੰਨੇ ਵੀ ਤੁਸੀਂ ਲੋਕ ਇੱਥੇ ਆਏ ਹੋ, ਤਾਂ ਤੁਸੀਂ ਵੀ ਜੋਗਿੰਦਰ ਸਿੰਘ ਉਗਰਾਹਾਂ ਵਾਂਗੂ ਤਾਕਤਵਰ ਹੋ। ਆਪਣੀ ਤਾਕਤ ਨੂੰ ਹਰ ਵਾਰ ਪਛਾਣੋ, ਕਿਉਂਕਿ ਜੇ ਤੁਹਾਡੀ ਤਾਕਤ ਨਾ ਹੁੰਦੀ, ਅੱਜ ਆਪਾਂ ਨੇ ਕੋਈ ਵਕੀਲ ਨਹੀਂ ਬਣਾਇਆ, ਆਪਣੇ ਕੋਲ ਕੋਈ ਹੋਰ ਤਾਕਤ ਨਹੀਂ। ਤੁਸੀਂ ਲੋਕ ਆਏ ਹੋ ਬੇਇਨਸਾਫੀ ਦੇ ਕਾਰਨ, ਤਾਂ ਕਰਕੇ ਅੱਜ ਪ੍ਰਸ਼ਾਸਨ ਉਹ ਧਾਰਾਵਾਂ ਲਾਉਣ ਨੂੰ ਤਿਆਰ ਹੋਇਆ। ਇਸ ਕਰਕੇ ਕਦੇ ਨਾ ਸੋਚਿਆ ਕਰੋ ਇਹ ਕਿ ਸਰਕਾਰ ਆ ਜਿਹੜੀ ਉਹ ਝਾੜੂ ਵਾਲਿਆਂ ਦੀ ਆ, ਅਕਾਲੀਆਂ ਦੀ ਆ, ਕਾਂਗਰਸੀਆਂ ਦੀ ਆ ਜਾਂ ਬੀਜੇਪੀ ਵਾਲਿਆਂ ਦੀ ਆ। ਸਰਕਾਰ ਬਈ ਹਰ ਵਕਤ ਕਾਰਪੋਰੇਟਰਾਂ ਦੀ ਆ। ਜਿਹੜਾ ਮਰਜ਼ੀ ਉਸ ਕੁਰਸੀ ਤੇ ਬੈਠੇ, ਜਿਵੇਂ ਉਹ ਇਹਨਾਂ ਦੀ ਧੌਣ ਮਰੋੜਦੇ ਨੇ ਉਸੇ ਤਰ੍ਹਾਂ ਇਹ ਚੱਲਦੇ ਨੇ। ਪਰ ਦੂਜੇ ਪਾਸੇ ਜਦੋਂ ਤੁਸੀਂ ਇਕੱਠੇ ਹੋ ਕੇ ਆ ਜਾਂਦੇ ਹੋ, ਤੁਸੀਂ ਇਹਨਾਂ ਦੀ ਧੌਣ ਤੇ ਗੋਡਾ ਰੱਖਦੇ ਹੋ, ਤਾਂ ਇਹ ਪਾਲਾ ਦੂਜੇ ਲੋਟ ਬਦਲ ਲੈਂਦੇ ਨੇ। ਇਸ ਕਰਕੇ ਤੁਹਾਡੇ ਨਾਲ ਬਾਰ-ਬਾਰ ਇਹੀ ਬੇਨਤੀ ਕਰ ਰਹੇ ਹਾਂ ਕਿ ਇਹਨਾਂ ਇਕੱਠਾਂ ਨੂੰ ਵੱਡੇ ਕਰੋ, ਆਪਣੇ ਹੋਰ ਪਿੰਡਾਂ ਦੇ ਵਿੱਚ ਜੋ ਸਾਥੀ ਨੇ ਉਹਨਾਂ ਨਾਲ ਵਿਚਾਰ ਕਰਿਆ ਕਰੋ। ਜਿਹੜੀਆਂ ਵੀ ਇਹ ਗੱਲਾਂ ਆਪਣੀਆਂ ਜਥੇਬੰਦੀ ਵੱਲੋਂ ਜਾਂ ਹੋਰ ਆਪਾਂ ਕੋਈ ਲਿਟਰੇਚਰ ਪੜ੍ਹਦੇ ਹਾਂ ਜਾਂ ਕੁਛ ਵੀ ਕੋਈ ਗੱਲਬਾਤ ਹੁੰਦੀ ਉਸ ਤੇ ਵਿਚਾਰ ਕਰਕੇ ਉਹਨਾਂ ਨੂੰ ਜ਼ਰੂਰ ਦੱਸੋ। ਜਿਹੜੀ ਗੱਲ ਅੱਜ ਇੱਥੇ ਹੋਊਗੀ ਇਸ ਨੂੰ ਆਪਣੇ ਪਿੰਡਾਂ ਤੱਕ, ਆਪਣੇ ਬਲਾਕਾਂ ਤੱਕ ਸਾਰੇ ਵਿਅਕਤੀ ਜਿੰਨੇ ਆਏ ਆਪਾਂ ਨੇ ਪਹੁੰਚਾਉਣੀ ਆ। ਇਹ ਇਹ ਨਹੀਂ ਹੈਗਾ ਗੱਲ ਜਿਸ ਤਰ੍ਹਾਂ ਆਪਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਅੱਜ ਇੱਥੋਂ ਜਿੱਤ ਕੇ ਚਲੇ ਜਾਵਾਂਗੇ, ਸਿਰਫ ਇੰਨੀ ਕੁ ਗੱਲ ਹੋ ਜੂਗੀ। ਇਹਨਾਂ ਦਾ ਪ੍ਰਸ਼ਾਸਨ ਦਾ ਇਤਬਾਰ ਕੋਈ ਨਹੀਂ ਹੁੰਦਾ, ਕਿਉਂਕਿ ਆਪਣੇ ਨਾਲ ਬਾਰ-ਬਾਰ ਬੀਤੀ ਹੈ। ਇਹ ਵਾਅਦਾ ਕਰ ਲੈਂਦੇ ਨੇ, ਸਭ ਕੁਝ ਕਰ ਲੈਂਦੇ ਨੇ, ਆਪਾਂ ਨੂੰ ਦੁਬਾਰਾ ਫੇਰ ਇਹਨਾਂ ਦੇ ਕੋਲ ਇਨਸਾਫ ਲੈਣ ਵਾਸਤੇ ਇਸੇ ਤਰ੍ਹਾਂ ਇਕੱਠ ਕਰਕੇ ਤਪਦੀ ਧੁੱਪ ਦੇ ਵਿੱਚ ਤਪਦੀਆਂ ਸੜਕਾਂ ਦੇ ਉੱਤੇ ਬੈਠਣਾ ਪੈਂਦਾ। ਸੋ ਸਾਥੀਓ, ਅੱਜ ਸਾਨੂੰ ਯਕੀਨ ਆ ਵੀ ਤੁਹਾਡੀ ਜਿੱਤ ਜ਼ਰੂਰ ਹੋਊਗੀ। ਬਾ ਐਲਾਨ ਹੋਣਾ ਬਾਕੀ ਆ, ਆਪਾਂ ਦੇਖਦੇ ਹਾਂ ਵੀ ਅੰਦਰੋਂ ਕੀ ਗੱਲਬਾਤ ਹੁਣ ਆਉਣੀ ਆ। ਜਿਹੜਾ ਵਾਅਦਾ ਕਰਿਆ ਉਹ ਤੇ ਨਿਭ ਰਹੇ ਨੇ ਇਹ। ਉਸ ਤੋਂ ਬਾਅਦ ਅਗਲੇ ਜਿਹੜੇ ਸਾਥੀ ਨੇ ਆਪਣੇ ਤੁਹਾਡੇ ਨਾਲ ਗੱਲਬਾਤ ਕਰਨਗੇ। ਸੋ ਇਹਨਾਂ ਗੱਲਾਂ ਨਾਲੇ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।